ਗਾਂਹ ਵਧੀਏ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਆਪਣੀਆਂ ਬੈਠਕਾਂ ਦੇ ਰਾਹੀਂ, SGPC ਆਪਣੀਆਂ ਬੈਠਕਾਂ ਦੇ ਰਾਹੀਂ, ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਸਬ ਕਮੇਟੀ ਦੀ ਬੈਠਕਾਂ ਦੇ ਰਾਹੀਂ ਆਪਣੇ ਤਿਆਰ ਕਰ ਰਹੀ ਹੈ ਜੀ, ਕਿਉਂਕਿ ਬਜਟ ਆਉਣਾ SGPC ਦਾ ਤੇ ਕੁਝ ਫਾਈਲਾਂ ਬਜਟ ਵਾਲੀਆਂ ਪਾਸ ਪੂਸ ਕਰਾਉਣ ਲਈ ਧਾਮੀ ਸਾਹਿਬ ਦੇ ਘਰੇ ਵੀ ਜਾ ਰਹੀਆਂ, ਉੱਥੋਂ ਹੀ ਕੰਮ ਚੱਲ ਰਿਹਾ ਕਿਉਂਕਿ ਧਾਮੀ ਸਾਹਿਬ ਆ ਨਹੀਂ ਰਹੇ। ਇੱਧਰ ਇਹ ਆਪਣੀ ਭਰਤੀ ਮੁਹਿੰਮ ਨਿਬੇੜ ਕੇ ਹੁਣ ਅਗਾਂਹ ਵਧਣ ਲਈ ਪ੍ਰਕਿਰਿਆ ਵੱਲ ਵਧ ਰਹੇ ਨੇ। ਇਸ ਲਈ ਅਕਾਲੀ ਦਲ ਦੀ ਪਾਰਲੀਮੈਂਟ ਬੋਰਡ ਦੀ ਮੀਟਿੰਗ ਵੀ ਬਹੁਤ ਅਹਿਮ ਰਹੀ ਹੈ। ਪਰ ਮੈਂ ਜਿਸ ਨੁਕਤੇ ਤੇ ਗੱਲ ਕਰ ਰਿਹਾ ਉਹ ਹੈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਬੋਲੇ ਗਏ ਅਹਿਮ ਬੋਲ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਇਹ ਖਦਸ਼ਾ ਕਿ ਭਾਈ ਆਉਂਦੇ ਦਿਨਾਂ ਦੇ ਵਿੱਚ ਹੁਕਮਨਾਮੇ ਨੂੰ ਵੀ ਬਦਲਿਆ ਜਾਏਗਾ ਤੇ ਜਥੇਦਾਰ ਨੂੰ ਵੀ ਬਦਲਿਆ ਜਾਏਗਾ। ਉਹਨਾਂ ਦਾ ਸਿੱਧਾ ਸਿੱਧਾ ਸਪਸ਼ਟ ਕਹਿਣਾ ਹੈ ਕਿ 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਹੁਕਮਨਾਮੇ ਪੜ੍ਹੇ ਗਏ, ਜੋ ਆਦੇਸ਼ ਜਾਰੀ ਕੀਤੇ ਗਏ, ਉਹਨਾਂ ਦੀ ਜਿਸ ਤਰ੍ਹਾਂ ਅਜੇ ਤੱਕ ਪਾਲਣਾ ਪੂਰਨ ਰੂਪ 'ਚ ਨਹੀਂ ਹੋਈ, ਉਸ ਨੂੰ ਪੂਰਨ ਰੂਪ 'ਚ ਜਿਵੇਂ ਨਹੀਂ ਮੰਨਿਆ ਗਿਆ, ਉਹ 'ਚੋਂ ਪਿਕ ਐਂਡ ਚੂਜ਼ ਵਾਲਾ ਫਾਰਮੂਲਾ ਅਪਣਾਇਆ ਗਿਆ ਕਿ ਆਹ ਪਸੰਦ ਆ, ਆਹ ਚੁਣ ਲਾਂਗੇ, ਆਹ ਮੰਨਾਂਗੇ, ਆਹ ਪਸੰਦ ਨਹੀਂ, ਆਹ ਨਹੀਂ ਮੰਨਾਂਗੇ। ਹੁਣ ਉਸ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਜੀ ਕਿ ਜਥੇਦਾਰ ਸਾਹਿਬ ਦਾ ਇਹ ਆਖਣਾ ਕਿ ਭਾਈ ਇਹ ਹੁਕਮਨਾਮੇ ਬਦਲ ਸਕਦੇ ਨੇ, ਇੱਥੋਂ ਤੱਕ ਕਿ ਜਥੇਦਾਰ ਨੂੰ ਵੀ ਬਦਲ ਸਕਦੇ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਗੱਲ ਇਤਿਹਾਸ ਦੇ ਪੰਨਿਆਂ ਦੇ ਹਵਾਲੇ ਨਾਲ ਕਹੀ ਹੈ, ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਦੇ ਪਿਛੋਕੜ ਦੇ ਹਵਾਲੇ ਨਾਲ ਕਹੀ ਹੈ, ਕਿਉਂਕਿ ਜਿਹੜੀ ਧਿਰ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਹਵਾਲੇ ਨਾਲ ਸੱਤਾ ਤੇ ਕਾਬਜ ਰਹੀ ਤੇ ਜਾਂ ਜਿਹੜੀ ਧਿਰ ਦਾ ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਤੇ ਕੰਟਰੋਲ ਚੱਲਿਆ ਆ ਰਿਹਾ, ਉਸ ਨੇ ਸਾਰੀ ਪ੍ਰਕਿਰਿਆ ਨੂੰ ਆਪਣੇ ਹਿਸਾਬ ਨਾਲ ਚਲਾਉਣ ਦੀਆਂ ਹਮੇਸ਼ਾ ਕੋਸ਼ਿਸ਼ਾਂ ਕੀਤੀਆਂ, ਚਾਹੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀਨਾਮਿਆਂ ਦੀਆਂ ਗੱਲਾਂ ਹੋਣ ਤੇ ਚਾਹੇ ਫਿਰ ਉਹ ਤੋਂ ਬਾਅਦ ਜਥੇਦਾਰਾਂ ਨੂੰ ਹਟਾਉਣ ਦੀ ਪ੍ਰਕਿਰਿਆ ਵਾਲਾ ਪਹਿਲੂ ਹੋਵੇ, ਚਾਹੇ ਉਹ 1999 ਚ ਭਾਈ ਰਣਜੀਤ ਸਿੰਘ ਵਾਲਾ ਮਸਲਾ ਹੋਵੇ ਜਾਂ ਪ੍ਰੋਫੈਸਰ ਮਨਜੀਤ ਸਿੰਘ ਵਾਲਾ ਪਹਿਲੂ ਹੋਵੇ ਤੇ ਚਾਹੇ ਗਿਆਨੀ ਪੂਰਨ ਸਿੰਘ ਵਾਲਾ ਜਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ। ਹੁਣ ਇਸ ਤੱਕ ਆਉਂਦਿਆਂ ਆਉਂਦਿਆਂ ਸਭ ਦੀਆਂ ਨਜ਼ਰਾਂ ਗਿਆਨੀ ਰਘਬੀਰ ਸਿੰਘ ਤੇ ਟਿਕੀਆਂ ਹੋਈਆਂ ਸੀ ਕਿ ਗਿਆਨੀ ਰਘਬੀਰ ਸਿੰਘ ਕੋਈ ਸਪਸ਼ਟ ਜਾਂ ਸਖਤ ਸਟੈਂਡ ਲੈਣ, ਖਾਸ ਕਰਕੇ ਜਦੋਂ 7 ਮੈਂਬਰੀ ਕਮੇਟੀ ਉਸ ਤਰ੍ਹਾਂ ਕੰਮ ਨਹੀਂ ਕਰ ਰਹੀ ਸੀ ਤੇ ਉਹਦੇ ਵਿੱਚੋਂ ਪਹਿਲਾਂ ਧਾਮੀ ਸਾਹਿਬ ਅਸਤੀਫਾ ਦੇ ਕੇ ਲਾਂਭੇ ਹੋਏ, ਫਿਰ ਕਿਰਪਾਲ ਸਿੰਘ ਬਡੂੰਗਰ ਤੇ 5 ਮੈਂਬਰੀ ਕਮੇਟੀ ਬੈਠਕ ਕਰਕੇ ਆਪਣਾ ਦਸਤਾਵੇਜ਼ੀ ਲੈ ਕੇ ਜਾਂਦੀ ਹੈ ਕਿ ਜਥੇਦਾਰ ਸਾਹਿਬ ਸਾਨੂੰ ਹੁਕਮ ਦਿਓ ਅਸੀਂ ਕੀ ਕਰੀਏ। ਉਹਨਾਂ ਨੂੰ ਕਿਹਾ ਗਿਆ ਕਿ 2 ਜਾਂ 3 ਦਿਨ। ਉਮੀਦ ਕਰਦੇ ਹਾਂ ਅੱਜ ਜਦੋਂ ਤੱਕ ਪ੍ਰੋਗਰਾਮ ਚੱਲ ਰਿਹਾ ਹੋਵੇ ਸ਼ਾਇਦ ਤਦ ਤੱਕ ਜਥੇਦਾਰ ਸਾਹਿਬ ਬੋਲ ਦੇਣ, ਪਰ ਅਜੇ ਤੱਕ ਬੋਲੇ ਨਹੀਂ। ਜਥੇਦਾਰ ਸਾਹਿਬ ਦੀ ਚੁੱਪ ਇਹਦੇ ਕੀ ਅਰਥ ਲਾਉਣ? ਸਿੱਖ ਸੰਗਤ ਦੇ ਵਿੱਚ, ਸਿੱਖ ਸੰਸਥਾਵਾਂ ਦੇ ਵਿੱਚ, ਪੰਜਾਬ ਦੇ ਵਿੱਚ ਇਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜਦੀਆਂ ਕਿ ਸਿੰਘ ਸਾਹਿਬ ਕਿਸੇ ਸਮੇਂ ਤਾਂ ਹੁੰਗਾਰਾ ਭਰਦੇ ਨੇ ਤੇ ਲੱਗਦਾ ਕਿ ਲੈ ਵੀ ਸਖਤ ਸਟੈਂਡ ਲੈਣ ਜਾ ਰਹੇ ਨੇ, ਫਿਰ ਅਚਾਨਕ ਉਹ ਤੋਂ ਬਾਅਦ ਫਿਰ ਉਹ ਮੋੜਾ ਕੱਟ ਜਾਂਦੇ ਨੇ। ਕੀ ਉਹਨਾਂ ਤੇ ਕੋਈ ਦਬਾਅ ਹੈ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਗੱਲ ਕਹੀ, ਅੰਮ੍ਰਿਤਸਰ ਦੇ ਵਿੱਚ ਸੀਗੇ ਲੰਘੇ ਕੱਲ੍ਹ, ਉੱਥੇ ਉਹ ਤਕਰੀਬਨ ਲਗਾਤਾਰ ਰੋਜ਼ ਕਿਤੇ ਨਾ ਕਿਤੇ ਪਹੁੰਚ ਅਪਰੋਚ ਕਰ ਰਹੇ ਨੇ। ਉਹਨਾਂ ਨੇ ਕਹਿੰਦੇ ਪਿੰਡਾਂ 'ਚ ਮੁਹਿੰਮ ਤੋਰ ਲਈ। ਇੱਕ ਵਾਰ ਵੈਸੇ ਉਹ ਚੰਦੂ ਮਾਜਰੇ ਉਹਨਾਂ ਨਾਲ ਵੀ ਸਟੇਜ ਸਾਂਝੀ ਕਰ ਰਹੇ ਸੀ, ਉਸ ਦਿਨ ਚਰਚਾ ਵੀ ਤੁਰ ਪਈ ਸੀ ਕਿ ਆਹ ਕੀ ਹੈ ਭਾਈ। ਸ਼ਾਇਦ ਉਹ ਤੋਂ ਬਾਅਦ ਉਹਨਾਂ ਨੇ ਥੋੜ੍ਹਾ ਜਿਹਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਨਹੀਂ, ਆਉਣ ਵਾਲਾ ਸਮਾਂ ਦੱਸੂਗਾ ਕਿ ਉਹਨਾਂ ਨਾਲ ਹੀ ਜਾਣਾ ਜਾਂ ਕੀ ਕਰਨਾ। ਪਰ ਉਹ ਕਹਿੰਦੇ ਮੈਂ ਧਾਰਮਿਕ ਖੇਤਰ 'ਚ ਵਿਚਰਨਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਜੀ ਕਿ ਦਬਾਅ ਮੰਨੋ ਤਾਂ ਹੈ, ਦਬਾਅ ਨਾ ਮੰਨੋ ਤਾਂ ਨਹੀਂ ਹੈ। ਹੁਣ ਇਹਦੇ ਅਰਥ ਕੀ ਨੇ ਜਨਾਬ? ਕੀ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਕਹਿ ਰਹੇ ਨੇ ਕਿ ਤੁਸੀਂ ਦਬਾਅ ਹੇਠ ਹੋ, ਜਾਂ ਉਹ ਗਿਆਨੀ ਰਘਵੀਰ ਸਿੰਘ ਨੂੰ ਕਹਿ ਰਹੇ ਨੇ ਤੁਸੀਂ ਦਬਾਅ ਹੇਠ ਹੋ? ਕੁਝ ਧਿਰਾਂ ਕਹਿੰਦੀਆਂ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਅਜੇ ਨਹੀਂ ਹਟਾਇਆ ਜਾਏਗਾ, ਅਪ੍ਰੈਲ ਤੱਕ ਸ਼ਾਇਦ ਇਹ ਵਾਰੀ ਆ ਜਾਵੇ। ਬਾਕੀ ਪੰਥਕ ਸਿਆਸਤ ਜਿਹੀ ਜਿਹੀ ਉਠਾ ਪਟਕ ਚੱਲ ਰਹੀ ਹੈ, ਪਤਾ ਨਹੀਂ ਕਦੋਂ ਕੀ ਹੋ ਜਾਵੇ। ਇੱਧਰ ਸ਼੍ਰੋਮਣੀ ਕਮੇਟੀ ਦੇ ਬਜਟ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ ਤੇ ਉਹ ਤੋਂ ਬਾਅਦ ਧਾਮੀ ਸਾਹਿਬ ਦਾ ਅਸਤੀਫਾ ਅਜੇ ਵੀ ਪੈਂਡਿੰਗ ਪਿਆ। ਸੋ ਕਾਫੀ ਤਣਾਅ ਵਾਲੀ ਪ੍ਰਕਿਰਿਆ ਚੋਂ ਇਹ ਸਭ ਕੁਝ ਲੰਘ ਰਿਹਾ ਤੇ ਉਹਦੇ ਵਿੱਚੋਂ ਅਕਾਲੀ ਦਲ ਬਾਦਲ ਧਿਰ ਆਪਣੇ ਨਵੇਂ ਪ੍ਰਧਾਨ ਦੇ ਹਵਾਲੇ ਨਾਲ ਚੋਣ ਪ੍ਰਕਿਰਿਆ ਵੱਲ ਵਧਣ ਦੀ ਕੋਸ਼ਿਸ਼ਾਂ 'ਚ ਜੋ ਕੁਛ ਹੈ ਤੁਹਾਡੇ ਸਾਹਮਣੇ ਹੈ। ਚਲੋ।